ਇਥੇ ਗੁੜਕਾ ਸਾਹਿਬ ਦੇ ਅੰਮਾਨੀ ਕਰਦੀ ਹੋਈ ਹੈ ਜਰ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਕਿਹੜੀ ਬਾਣੀ ਲੱਗਦੀ ਹੈ ਇੱਕ ਸੁਖਮਨੀ ਸਾਹਿਬ ਦੇਾਂਗੇ ਜੀ ਆਨੰਦ ਸਾਹਿਬ ਜੀ ਦੇਾਂਗੇ ਪੁਈ ਇਦਾਂ ਕੋਈ ਕਿਸੇ ਤੋਂ ਅਣਜਾਣੇ ਚ ਇਹ ਚੀਜ਼ ਹੋਈ ਹੈ ਇਹ ਚੀਜ਼ ਕੋਈ ਜਾਣਬੁੱਝ ਕੇ ਕਰ ਸਕਦਾ ਹੈ ਅਸੀਂ ਦੇਖ ਰਹੇ ਹਾਂ ਹੁਣ ਕੈਮਰੇਜ਼ ਵਗੈਰਾ ਜਿਹੜੇ ਲੱਗੇ ਹੋਇਆ ਯਾਰ ਉਹਨਾਂ ਤੋਂ ਰਿਕਾਰਡਿੰਗਸ ਚੈੱਕ ਕਰਦੇ ਹਾਂ ਕਿ ਜੇ ਸਾਨੂੰ ਕੋਈ ਮਿਲੇ ਤੇ ਉਸ ਵਿੱਚ ਕੋਈ ਨਾ ਕੋਈ ਆਪਾਂ ਉਸਤੇ ਕਾਰਵਾਈ ਕਰੀਏ ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ ਉਦੋਂ ਤਾਂ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋ ਹੋ ਸਕਦਾ ਠੀਕ ਹੈ ਜੀ ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਦ ਹੋਇਆ ਇਹ ਆਫੀਸ਼ੀਅਲੀ ਹੈ ਕਿ ਸ਼ਰਾਰਤ ਹੈ ਜੀ ਜਾਣ ਬੁੱਝ ਕੇ ਕੀਤਾ ਗਿਆ ਕਾਕਾ ਸਾਹਿਬ ਸਥਾਨ ਦੱਸ ਕੇ ਕੀ ਗੱਲਬਾਤ ਹੋਈ ਹੈ ਫਾਈਵ ਜੀ ਕਾਕਾ ਸਾਹਿਬ ਇੱਕ ਜੀ ਹਾਂ ਮੇਰਾ ਨਾਮ ਮਲਜੀਤ ਸਿੰਘ ਹੈ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੀ ਰੈਸ਼ ਹੈ ਤੇ ਸਾਨੂੰ ਫੋਨ ਆਉਂਦਾ ਵਾ ਤਕਰੀਬਨ 6:15 ਵਜੇ ਇੱਥੇ ਗੁੜਕਾ ਸਾਹਿਬ ਦੇ ਅੰਨਾਂ ਦੀ ਦੱਬੀ ਹੋਈ ਹੈ ਤੇ ਫਿਰ ਅਸੀਂ ਜਿਹਨੂੰ ਸਰਚ ਕੀਤਾ ਪਹਿਲਾਂ ਕੂੜੇ ਤੋਂ ਸਿੰਘ ਨੂੰ ਲੱਭੇ ਬੱਚੇ ਨੂੰ ਉਸ ਤੋਂ ਬਾਅਦ ਆ ਫਿਰ ਅਸੀਂ ਦੁਬਾਰਾ ਸਰਚ ਕੀਤਾ ਪਰ ਨਾਲਿਆਂ ਵਿੱਚ ਸਾਨੂੰ ਲੱਭੇ ਜਿਹੜਾ ਪ੍ਰਨਾਲਾ ਗੁਰਦੁਆਰਾ ਸਾਹਿਬ ਦੀ ਕੰਧ ਦਾ ਉੱਚਾ ਲੱਭਦੇ ਆ ਪਰ ਇਹ ਆ ਕਿ ਪ੍ਰਨਾਲਾ ਉੱਥੋਂ ਬੰਦਿਆ ਰੈਂਟਰ ਬਿਲਕੁਲ ਬਲਾਕ ਹੈ ਪਰ ਨਾਲਾ ਬੰਦ ਹੈ ਉਤੋਂ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ ਜਿਹਨੇ ਕੀਤਾ ਹੈ ਸਾਜ਼ਿਸ਼ ਕੀਤੀ ਹੈ ਵਾਰੀ ਵਾਰੀ ਕਰਕੇ ਅੰਗੇ ਇੱਥੇ ਰੱਖ ਕੇ ਗਿਆ ਕੀ ਲਾਦਾ ਕਿਨੇ ਜਲਾ ਕੇ ਵੀ ਜਸ ਹਾਂਜੀ ਬਿਲਕੁਲ ਜੀ ਜਿਹੜੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਕਿਹੜੀ ਪਾਣੀ ਲੱਗਦਾ ਵਿੱਚ ਇੱਕ ਸੁਖਮਣ ਸਿੰਘ ਦੇਾਂਗੇ ਜੀ ਹਾਂਜੀ ਅਨੰਦ ਸਾਹਿਬ ਜੀ ਦੇਾਂਗੇ ਕਿਸਾਂ ਵੇਚਦੇ ਹੋ ਜਿਹਦਾ ਆ ਇਹ ਕਟਰਾ ਬਾਬਾ ਫਰੀਦ ਭਈਆ ਇਹ ਬਿਲਕੁਲ ਜੀ ਸੋਚੀ ਸਮਝੀ ਸਾਜ਼ਿਸ਼ ਆ ਇਹ ਕੋਈ ਇੱਕ ਬੰਦਾ ਨਹੀਂ ਆ ਇਹ ਬਹੁਤ ਮਤਲਬ ਵੱਡੀ ਇੱਕ ਸਾਜ਼ਿਸ਼ ਆ ਅਸੀਂ ਮੰਗਦੇ ਇਹੋ ਕਰਦੇ ਕਿ ਬੰਦਾ ਪਹਿਲਾਂ ਫੜਾਂਗੇ ਫਿਰ ਉਹਦੇ ਆਪ ਕਰਾਂਗੇ ਜੋ ਕਰਨਾ ਫਿਰ ਪ੍ਰਸ਼ਾਸਨ ਦੇ ਵਾਲੇ ਕਰਤਾਂਗੇ ਹਾਲਸਾ ਵਾਈਕੂ ਜੀ ਕੀ ਕਹਤੇ ਮੈਨੂੰ ਹੁਣੇ ਹੀ ਫੋਨ ਆਇਆ 2 ਮਿੰਟ ਪਹਿਲਾਂ ਹੀ ਕਿ ਅਦਾ ਬਾਬਾ ਜੀ ਲੱਗਦਾ ਵਾ ਯਾਰ ਉਸੇ ਵੇਲੇ ਪਹੁੰਚੀਏ ਤੇ ਮੈਨੂੰ ਦੇਖ ਕੇ ਇਹ ਸੀਜ਼ ਆ ਰਿਹਾ ਕਿ ਮੈਂ ਇਹ ਨਹੀਂ ਕਹਿ ਸਕਦੀ ਕਿ ਬਈ ਕੋਈ ਇਦਾਂ ਕੋਈ ਕਿਸੇ ਤੋਂ ਅਣਜਾਣੇ ਚ ਇਹ ਚੀਜ਼ ਹੋਈ ਹੈ ਇਹ ਚੀਜ਼ ਕੋਈ ਜਾਣਬੁੱਝ ਕੇ ਕਰ ਸਕਦਾ ਹੈ ਔਰ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿਸੇ ਦੀ ਵਿਕਰਿਤ ਸੋਚ ਹੀ ਹੋ ਸਕਦੀ ਹੈ ਜੋ ਇਦਾਂ ਦਾ ਕਰ ਸਕਦਾ ਬੰਦਾ ਮੇਰੇ ਖਿਆਲ ਨਾਲ ਕੋਈ ਸਹੀ ਬੁੱਧੀ ਵਾਲਾ ਜਿਸ ਨੂੰ ਪਤਾ ਹੋਵੇ ਕਿ ਗੁਰੂ ਮਹਾਰਾਜ ਦੀ ਕੀ ਸਾੜੀ ਹੈਗੀ ਹੈ ਉਸ ਚੀਜ਼ ਨੂੰ ਦੇਖ ਕੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਵਿਕਰਿਤ ਕੋਈ ਦਿਮਾਗੀ ਹਾਲਤ ਦਾ ਪਾਗਲ ਹੀ ਕੋਈ ਇਦਾਂ ਦਾ ਹਰਕਤ ਕਰ ਸਕਦਾ ਹੈ ਤੇ ਇਹਦੇ ਵਾਸਤੇ ਵਾਕਈ ਕੋਈ ਕਦਮ ਚੁੱਕਿਆ ਜਾਣਾ ਚਾਹੀਦਾ ਹੈ ਅਸੀਂ ਦੇਖ ਰਹੇ ਹਾਂ ਹੁਣ ਕੈਮਰਸ ਵਗੈਰਾ ਜਿਹੜੇ ਲੱਗੇ ਹੋਏ ਯਾਰ ਉਹਨਾਂ ਤੋਂ ਰਿਕਾਰਡਿੰਗਸ ਚੈੱਕ ਕਰਦੇ ਹਾਂ ਕਿ ਜੇ ਸਾਨੂੰ ਕੋਈ ਮ ਤੇ ਉਸ ਵਿੱਚ ਕੋਈ ਨਾ ਕੋਈ ਆਪਾਂ ਉਸ ਤੇ ਕਾਰਵਾਈ ਕਰੀਏ ਤੇ ਬਾਕੀ ਸਾਰੇ ਹੈਗੇ ਨੇ ਪੈਲਪੜਾ ਸਾਰੇ ਪ੍ਰਧਾਨ ਜੀ ਹੈਗੇ ਆ ਉਹਨਾਂ ਤੋਂ ਅਸੀਂ ਲੈ ਕੇ ਤੇ ਕੋਈ ਨਾ ਕੋਈ ਸਟੈਪੇ ਦੇ ਵਾਸਤੇ ਚੁੱਕਾਂਗੇ ਜੀ। ਜੀ ਆ ਤੇ ਕੀ ਗੱਲ ਬਾਤ ਹੋਈਏ। ਵੀਰ ਜੀ ਮੇਰਾ ਨਾਮ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੇਰਾ ਨਾਮ ਹਰਮਿੰਦਰ ਸਿੰਘ ਆ ਜੀ ਮੈਂ ਮੋਹੱਲਾ ਨਾਨਕ ਸਰ ਬੈਕ ਸਾਈਡ ਸਿਵਲ ਹਸਪੀਟਲ ਸਾਹਮਣੇ ਗਲੀ ਚੱਕੀ ਵਾਲੀ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਜੀ ਖੰਦ ਜੀ ਉਹਦੇ ਵਿੱਚ ਨਾਲ ਗੜੀਏ ਗਲੀ ਚੱਕੀ ਵਾਲੀ ਮੋਹੱਲਾ ਨਾਨਕ ਸਰ ਠੀਕ ਆ ਜੀ ਇਹ ਵੀਰ ਜੀ ਸਾਨੂੰ ਸਾਡਾ ਬੱਚਾ ਜੀ ਆ ਜੋਤ ਆ ਆਏ ਵੇ ਇਸ ਤਰ੍ਹਾਂ ਕਰੇ ਨਾਮ ਅੰਤਰਜੋਤ ਸਿੰਘ ਠੀਕ ਆ ਜੀ ਇਹ ਦੁਕਾਨ ਤੋਂ ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮੜੀ ਜੀ ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚੋਂ ਪਹਿਲਾਂ ਨੂੰ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉਤੋਂ ਠੀਕ ਆ ਜੀ ਉਹ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ ਇੱਕ ਸਾਨੂੰ ਹੋਰ ਮਿਲਿਆ ਉਹਦੇ ਉਤੋਂ ਠੀਕ ਆ ਜੀ ਸਾਨੂੰ ਇੱਕ ਹੋਰ ਮਿਲਿਆ ਤੇ ਹੋ ਸਕਦਾ ਵੀ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਇਹਦਾ ਕੋ ਹੋਇਆ ਹੋਊਗਾ ਠੀਕ ਆ ਜੀ ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਦੇ ਇਥੋਂ ਗਲੀ ਦੇ ਵਿੱਚੋਂ ਗੁਜ਼ਰ ਰਹੇ ਤੇ ਪ੍ਰਨਾਲਿਆਂ ਦੇ ਵਿੱਚੋਂ ਸਾਨੂੰ ਆਹ ਜਿਹ ਇਹ ਹੋਰ ਬਰਾਮਦ ਹੋਇਆ ਜੀ ਉਸ ਤੋਂ ਸਾਬਤ ਹੁੰਦਾ ਵਾ ਕਿ ਇਹ ਜਾਣ ਬੁੱਝ ਕੇ ਕੀਤਾ ਗਿਆ ਸ਼ਰਾਰਤ ਹੈ ਜੀ ਕਿਹੜੇ ਪ੍ਰਣਾਲਾ ਸੀ ਹਾਂਜੀ ਇਹ ਗੁਰਦੁਆਰਾ ਕੰਧ ਦੇ ਵਿੱਚੇ ਨਾਲ ਪ੍ਰਣਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਇਆ ਜੀ ਪ੍ਰਣਾਲਾ ਗੁਰਦੁਆਰਾ ਸਾਹਿਬ ਦੇ ਹਾਂਜੀ ਪ੍ਰਣਾਲੇ ਬੰਦ ਸੀ ਪਰ ਪ੍ਰਣਾਲੇ ਬੰਦ ਸੀਗੇ ਫਿਰ ਉਹਨਾਂ ਦੇ ਚੱਕ ਗਏ ਤਾਂ ਉਹਨਾਂ ਵਿੱਚੋਂ ਇਹ ਅੰਗ ਬਰਾਮਦ ਹੋਇਆ ਜੀ ਪੁਲਿਸ ਨੂੰ ਕਿਸੇ ਨੂੰ ਇਨਫੋਰਮ ਕੀਤਾ ਨਹੀਂ ਹਾਲੀ ਕਿਸੇ ਨੇ ਇਨਫੋਰਮ ਨਹੀਂ ਕੀਤਾ ਤੁਹਾਡੇ ਕੋਈ ਹਾਲੀ ਬਾਈਟ ਦੇ ਰਹੇ ਆ ਜੀ ਗੁਰਦੁਆਰੇ ਦੇ ਬੰਦੇ ਸਰ ਗੁਰਦੁਆਰਾ ਸਾਂਝੀਵਾਲਾ ਮੋਹੱਲਾ ਨਾਨਕਸਰ ਤਰਨਤਾਰਨ ਕੀ ਲੱਗਦਾ ਵੈਸੇ ਕੀ ਹੋਇਆ ਸ਼ਰਾਰਤ ਆ ਕਿ ਨਹੀਂ ਬਿਲਕੁਲ ਸ਼ਰਾਰਤ ਆ ਜੀ ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ ਦੋਤ ਤਾਂ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋ ਹੋ ਸਕਦਾ ਵਾ ਠੀਕ ਆ ਜੀ ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਤ ਹੋਇਆ ਇਹ ਆਫੀਸ਼ੀਅਲੀ ਹੈ ਕਿ ਸ਼ਰਾਰਤ ਆ ਜੀ ਜਾਣ ਬੁੱਝ ਕੇ ਕੀਤਾ ਗਿਆ ਇਹਦੇ ਵਿੱਚ ਨਾਲ ਕੀ ਹੈ ਜੀ ਕਿਹੜਾ ਸਥਾਨ ਹੈ ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕ ਸਾਈਡ 'ਤੇ ਸੁੱਖਾ ਸੰਸਥਾਨ ਵੀ ਹੈਗਾ ਮਹਾਰਾਜ ਜੀ ਦਾ ਲੱਗਦਾ ਕੁਝ ਹੋਲ ਕਰਾਪ ਕਰਨਾ ਚਾਹੁੰਦਾ ਬਿਲਕੁਲ ਜੀ ਹੈ ਜੀ ਡੈਫੀਨੇਟਲੀ ਹੈ ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਲਾਗੇ ਬਨੇ ਕਿਸ ਤਰ੍ਹਾਂ ਹੋ ਸੇ ਸਰਚ ਕਰ ਰਹੇ ਆ ਅਲੀ ਕੋ ਸਾਨੂੰ ਉਹ ਚ ਦਿਖਿਆ ਨਹੀਂ ਗਾ ਬਾਕੀ ਇਹ ਕਰ ਰਹੇ ਆ ਸਰਚ ਆਪਾਂ ਬਿਲਕੁਲ ਜੀ ਹਾਂ ਜੀ ਪ੍ਰਧਾਨ ਸਾਹਿਬ ਨੂੰ ਦੱਸਿਆ ਗਿਆ ਜੀ ਕੀ ਮੰਗ ਕਰਦੇ ਤੁਸੀਂ ਮੈਂ ਜੀ ਦਾ ਸ਼ੋਅ ਹੋਣਾ ਚਾਹੀਦਾ ਕਿਹੜਾ ਬੰਦਾ ਬਰਬਦ ਹੋਣਾ ਚਾਹੀਦਾ ਜੀ ਠੀਕ ਹੈ ਜੀ ਪ੍ਰਧਾਨ ਉਹ ਆਗੇ ਨੇ ਮੋਕੇ ਤੇ ਹਾਂ ਜੀ ਉਹ ਆਏ ਸੀਗੇ ਜੀ ਬਿਲਕੁਲ ਜੀ ਸਾਨੂੰ ਹੁਣੇ ਇਨਫਾਰਮੇਸ਼ਨ ਮਿਲੀ ਸੀ ਕਿ ਇੱਥੇ ਨਾ ਅਨੰਦ ਸਰ ਭੱਲੇ ਗੁਰਦੁਆਰਾ ਸਾਹਿਬ ਲਾਗੇ ਨਾ ਗੁਰੂ ਸਾਹਿਬ ਅੰਗਾਂ ਦੀ ਬੇਲ ਵੀ ਹੋਈ ਆ ਕਿਸੇ ਮੌਕੇ ਤੇ ਵੀਰੀਫਾਈ ਕਰ ਰਹੇ ਗੁਰਦਰ ਸਾਹਿਬ ਦੇ ਵਿੱਚ ਨਹੀਂ ਕੋਈ ਕਿਸੇ ਕਿਸਮ ਦੀ ਹੈਗੀ ਉਹ ਗਲਬਾ ਇਹ ਗਲੀ ਦੇ ਵਿੱਚ ਕੋਈ ਸ਼ਾਰਦੀ ਹਮਸਲੇ ਕਰਕੇ ਗਿਆ ਜੀ ਬਾਕੀ ਵੀਰੀਫਾਈ ਕਿਹੜੇ ਮਰਲੇ ਚ ਹੈਗਾ ਸਰ ਇਹ ਨਖਰ ਮਹੱਲਾ ਬਾਜੀ ਤੇ ਲੱਗਦਾ ਸਰ ਕਿੰਨੇ ਕੰਗ ਹੋਣਗੇ ਜਿਹੜੇ ਗੁਰੂ ਸਾਹਿਬ ਦੇ ਉਹ ਹੀ ਦੇਖ ਰਹੇ ਹਾਂ ਦੇਖ ਰਹੇ ਇੱਥੇ ਦੇ ਸੀਸੀਟੀਵੀ ਚੈੱਕ ਕਰ ਰਹੇ ਜੀ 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 ਜੀ